ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Ajit WebTV ਤੇ ਮੈਂ ਮਨਜਿੰਦਰ ਸਿੰਘ ਸਰੌਦ। ਪੰਜਾਬੀ ਸ਼ਾਇਰ ਨੇ ਬੜਾ ਸੁੰਦਰ ਆਖਿਆ ਕਿ ਹੱਥ ਫੜ ਕੇ ਤੇਸੇ ਨੂੰ ਜਾਵੇ ਆਸਕ ਪਰਬਤ ਚੀਰੀ, ਉਹ ਮੁਖੋਂ ਬੋਲ ਰਿਹਾ ਫਰਿਆਦ ਹੈ ਸੀਰੀ ਸੀਰੀ। ਸੋ ਅੱਜ ਅਸੀਂ ਉਸ ਆਸਕ ਦੀ ਗੱਲ ਨਹੀਂ ਕਰਾਂਗੇ, ਗੱਲ ਕਰਾਂਗੇ ਉਸ ਆਸਕ ਦੀ ਜਿਸ ਨੇ ਆਪਣੇ ਜਜ਼ਬੇ ਅਤੇ ਦ੍ਰਿੜ ਇਰਾਦੇ ਨੂੰ ਮਜ਼ਬੂਤ ਕਰਦਿਆਂ ਉਹਨਾਂ ਆਸਕਾਂ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ ਜੋ ਬਿਰਲੇ ਬਿਰਲੇ ਹੁੰਦੇ ਨੇ। ਇੱਥੇ ਅਸੀਂ ਜ਼ਿਕਰ ਕਰਨਾ ਚਾਹਾਂਗੇ ਕਿ ਬਿਹਾਰ ਦੀ ਧਰਤੀ ਲਗਭਗ ਪਟਨਾ ਸਾਹਿਬ ਤੋਂ 125 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਰਾਜਗੀਰ ਕਸਬਾ, ਜਿੱਥੇ ਦਾ ਮਾਊਂਟਨ ਮੈਨ ਦਸ਼ਰਥ ਮਾਂਝੀ, ਜਿਹਨੂੰ ਪੂਰੀ ਦੁਨੀਆ ਦੇ ਅੰਦਰ ਇੱਕ ਮਹਾਬਲੀ ਮਨੁੱਖ ਦੇ ਨਾਲ ਸੰਬੋਧਨ ਕੀਤਾ ਗਿਆ। ਸੋ ਮੈਂ ਮੇਰੇ ਸਾਥੀ ਨੂੰ ਆਖੂੰਗਾ ਕਿ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਪਹਾੜ ਦੀਆਂ ਉਹ ਦਿਖਾ ਦਿੱਤੀਆਂ ਜਾਣ, ਆਪਾਂ ਨਾਲ ਨਾਲ ਥੋੜਾ ਚਾਨਣਾ ਪਾਵਾਂਗੇ। ਜੇਕਰ ਦਸ਼ਰਥ ਮਾਂਝੀ ਦਾ ਜ਼ਿਕਰ ਕਰੀਏ ਤਾਂ ਲਗਭਗ ਉਹ ਆਪਣੀ ਜ਼ਿੰਦਗੀ ਦੇ ਕੀਮਤੀ 22 ਵਰੇ ਇਸ ਪਹਾੜ ਨਾਲ ਮੱਥਾ ਲਾਉਂਦਾ ਰਿਹਾ, ਜੋ ਆਪਣੇ ਆਪ ਵਿੱਚ ਇੱਕ ਵੀਰਿਓ ਵੱਡੀ ਗੱਲ ਹੈ। ਦੂਰ ਦੂਰ ਤੱਕ ਪਹਾੜੀਆਂ, ਰਾਜੇ ਜਰਾਸੰਧ ਦੀਆਂ ਪਹਾੜੀਆਂ, ਇਤਿਹਾਸ ਦੇ ਪੱਤਰਿਆਂ ਨੂੰ ਫਰੋਲੀਏ ਤਾਂ ਰਾਜੇ ਜਰਾਸੰਧ ਦੀਆਂ ਪਹਾੜੀਆਂ ਆਖਿਆ ਜਾਂਦਾ ਕਿ ਇਹਦੀ ਰਾਜਧਾਨੀ ਸੀ ਰਾਜੇ ਜਰਾਸੰਧ ਦੀ। ਸੋ ਗੱਲ ਕਰੀਏ ਦਸ਼ਰਥ ਮਾਂਝੀ ਦੀ, ਜਿਸ ਨੇ 22 ਵਰੇ, ਲਗਭਗ 22 ਵਰੇ ਤੇ 6 ਮਹੀਨੇ ਇਸ ਪਹਾੜ ਨੂੰ ਕੱਟਣ ਦੀ ਲਾਏ, ਜਿਹਦੀ ਵਿਸ਼ਵ ਦੇ ਵਿੱਚ ਅਕਸਰ ਚਰਚਾ ਹੁੰਦੀ ਰਹਿੰਦੀ ਹੈ ਕਿ ਇੱਕ ਬੰਦੇ ਨੇ ਬਿਹਾਰ ਦੇ ਵਿੱਚ ਰਾਜਗੀਰ ਕਸਬੇ ਤੋਂ ਲਗਭਗ 35 ਕਿਲੋਮੀਟਰ ਦੀ ਦੂਰੀ ਤੇ ਪਿੰਡ ਸਥਿਤ ਹੈ ਮਾਂਝੀ। ਬਿਹਾਰ ਦੇ ਵਿੱਚ ਤਾਂ ਚਲੋ ਲਗਭਗ ਆਲੇ ਦੁਆਲੇ ਦੇ ਲੋਕ ਨੇ ਜਿਹੜੇ ਉਹ ਦੂਰ ਦੂਰ ਤੱਕ ਜਾਣਦੇ ਨੇ, ਪੂਰੀ ਦੁਨੀਆ ਦੇ ਵਿੱਚ ਦਸ਼ਰਥ ਮਾਂਝੀ ਨਾਂ ਦੇ ਨਾਲ ਮਸ਼ਹੂਰ ਹੈ ਇਹ ਜਗ੍ਹਾ। ਇਹ ਉਹ ਜਗ੍ਹਾ ਜਿੱਥੇ ਅਸੀਂ ਖੜੇ ਹਾਂ, ਜਿੱਥੇ ਦਸ਼ਰਥ ਮਾਂਝੀ ਨੇ ਵਿਸ਼ਵ ਦੇ ਵਿੱਚ ਆਪਣੇ ਨਾਂ ਦਾ ਡਾਂਕਾ ਵਜਵਾਇਆ ਇਸ ਪਹਾੜ ਨੂੰ ਪੱਟ ਕੇ। ਕਾਰਨ ਕੀ ਬਣੇ ਉਹਨਾਂ ਦੇ ਥੋੜਾ ਚਾਨਣਾ ਪਾ ਦਈਏ, ਕਿਉਂਕਿ ਉਹਦੀ ਪਤਨੀ ਸੀ ਜਿਹੜੀ ਦਸ਼ਰਥ ਮਾਂਝੀ ਦੀ ਫਗਨੀਆਂ, ਉਹਨੂੰ ਪਹਿਲਾਂ ਉਹ ਝਾਰਖੰਡ ਜਾਂਦਾ, ਜੇ ਆਪਾਂ ਇਤਿਹਾਸ ਨੂੰ ਵਾਚੀਏ ਤਾਂ ਉਸ ਤੋਂ ਬਾਅਦ ਇਸ ਪਹਾੜ ਦੇ ਉੱਤੇ ਉਹ ਆਪਣੀ ਰੋਜੀ ਰੋਟੀ ਲਈ, ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਕੰਮ ਧੰਦਾ ਕਰਦਾ ਸੀ। ਤਾਂ ਇੱਕ ਦਿਨ ਉਸ ਦੀ ਪਤਨੀ ਦੀ ਇਸ ਪਹਾੜ ਤੋਂ ਡਿੱਗ ਕੇ ਮੌਤ ਹੋ ਜਾਂਦੀ ਹੈ। ਆਪਣੇ ਆਪ ਵਿੱਚ ਇੱਕ ਬੇਹੱਦ ਅਹਿਮ ਕਹਾਣੀ ਹੈ ਜਿਹੜੀ ਉਸ ਤੋਂ ਬਾਅਦ ਤੁਰਦੀ ਹੈ। ਜਦੋਂ ਮੌਤ ਹੋ ਜਾਂਦੀ ਹੈ ਤਾਂ ਇੱਧਰਲੇ ਪਾਸੇ ਜਿਹੜਾ ਬਿਹਾਰ ਦਾ ਸ਼ਹਿਰ ਹੈ, ਜ਼ਿਲ੍ਹਾ ਵਜ਼ੀਰਾਗੰਜ, ਉੱਥੇ ਹਸਪਤਾਲ ਹੈਗਾ ਤੇ ਕਹਿਣ ਤੋਂ ਭਾਵ ਇੱਧਰਲੇ ਪਾਸੇ ਦਸ਼ਰਥ ਮਾਂਝੀ ਦਾ ਪਿੰਡ ਹੈ ਪਹਾੜ ਦੇ। ਇਹ ਦੋਨਾਂ ਪਹਾੜਾਂ ਦੇ ਵਿੱਚ ਪੈਂਦਾ ਦਸ਼ਰਥ ਮਾਂਝੀ ਦਾ ਪਿੰਡ। ਤੇ ਜੇਕਰ ਇਸ ਨੂੰ ਸੜਕੀ ਰਸਤੇ ਜਾਣਾ ਹੋਵੇ, ਕਿਸੇ ਬੰਦੇ ਨੇ ਵਜ਼ੀਰਾਗੰਜ ਪਹੁੰਚਣਾ ਹੋਵੇ, ਤਾਂ ਉਹ ਦੂਰੀ ਲਗਭਗ 40 ਤੋਂ 45 ਕਿਲੋਮੀਟਰ ਦੀ ਪੈ ਜਾਂਦੀ ਹੈ ਤੇ ਇੱਕ 60 ਕਿਲੋਮੀਟਰ ਦਾ ਰਸਤਾ ਵੀ ਹੈ। ਪਰ ਜੇ ਇੱਧਰਲੇ ਬੰਨੇ ਮੈਂ ਦੇਖਦਾ, ਪਿੰਡ ਤੋਂ ਇੱਧਰਲਾ ਪਾਸਾ ਦੇਖੀਏ ਤਾਂ ਮਹਿਜ 4 ਕੇ 5 ਕਿਲੋਮੀਟਰ ਹੈ। ਜਦੋਂ ਉਹਦੀ ਪਤਨੀ ਦੀ ਹਾਲਤ ਗੰਭੀਰ ਹੋਈ ਤਾਂ ਆਪਣੀ ਪਤਨੀ ਨੂੰ ਹਸਪਤਾਲ ਲੈ ਕੇ ਜਾਣ ਦੇ ਲਈ ਮਾਝੀ ਨੇ ਪ੍ਰਬੰਧ ਕਰਨਾ ਚਾਹਿਆ, ਤਾਂ ਉਹ ਭਲੇ ਵੇਲਿਆਂ ਦੀ ਗੱਲ ਹੈ, ਲਗਭਗ 50 ਸਾਲ ਪਹਿਲਾਂ ਆਪਾਂ ਵੇਖੀਏ ਤਾਂ ਆਪਣੇ ਸਾਧਨ ਵੀ ਨਹੀਂ ਸੀ ਹੁੰਦੇ। ਤੇ ਉਸਨੇ ਜਦੋਂ ਮਾਝੀ ਨੇ ਲਿਜਾਣ ਦੀ ਕੋਸ਼ਿਸ਼ ਕੀਤੀ ਤਾਂ ਉਹਦੀ ਪਤਨੀ ਦੀ ਮੌਤ ਹੋ ਜਾਂਦੀ ਹੈ। ਤਾਂ ਡਾਕਟਰਾਂ ਨੇ ਹਸਪਤਾਲ ਦੇ ਵਿੱਚ ਆਖਿਆ ਕਿ ਜੇਕਰ ਤੂੰ ਕੁਝ ਸਮਾਂ ਪਹਿਲਾਂ ਆਪਣੀ ਪਤਨੀ ਨੂੰ ਲੈ ਆਉਂਦਾ ਤਾਂ ਤੇਰੀ ਪਤਨੀ ਦੀ ਜਾਨ ਹੈ ਜਿਹੜੀ ਉਹ ਬਚ ਜਾਂਦੀ। ਆਪਣੇ ਆਪ ਵਿੱਚ ਇੱਕ ਅਹਿਮ ਤੱਥ ਇੱਥੇ ਇਹ ਬਣਦਾ ਹੈ। ਤਾਂ ਉਸ ਨੌਜਵਾਨ ਨੇ, ਮਾਝੀ ਨੇ ਆਖਿਆ ਕਿ ਜੇਕਰ ਇਹ ਪਹਾੜ ਨਾ ਹੁੰਦਾ ਜਾਂ ਸਾਨੂੰ ਰਸਤਾ ਹੁੰਦਾ ਤਾਂ ਮੇਰੀ ਪਤਨੀ ਦੀ ਜਾਨ ਸ਼ਾਇਦ ਬਚ ਜਾਂਦੀ। ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਪਹਾੜ ਨੂੰ ਪੱਟਣ ਦੀ ਇੱਕ ਬੇਹੱਦ ਪੱਥਰ ਭਰੀ ਕਹਾਣੀ। ਉਸ ਨੇ ਇੱਕ ਆਪਾਂ ਆਖ ਲਈਏ ਹਥੌੜਾ ਲੈ ਲਓ ਜਾਂ ਔਜ਼ਾਰ ਨੇ ਜਿਹੜੇ ਉਸ ਵਕਤ ਕੀ ਹੋਣਗੇ ਆਪਾਂ ਨੂੰ ਪਤਾ ਹੀ ਹੈ, ਸੋਚ ਵੀ ਸਕਦੇ ਹਾਂ। ਤੇ ਲਗਭਗ 22 ਵਰ੍ਹੇ ਉਹ ਇਸ ਪਹਾੜ ਨੂੰ ਪੱਟਦਾ ਰਿਹਾ ਦਸ਼ਰਥ ਮਾਝੀ, ਔਰ ਅੰਤ ਰਸਤਾ ਬਣਾ ਲਿਆ। ਥੋੜ੍ਹੀ ਬਹੁਤ ਪਹਿਲਾਂ ਉਹਨੂੰ ਦਿੱਕਤਾਂ ਵੀ ਆਈਆਂ, ਲੋਕਾਂ ਨੇ ਮਦਦ ਵੀ ਕੀਤੀ ਤੇ ਉਹ ਕੀਤੀ ਮਗਰੋਂ ਜਾ ਕੇ। ਪਹਿਲਾਂ ਲੋਕ ਉਹਨੂੰ ਪਾਗਲ ਵੀ ਕਹਿੰਦੇ ਰਹੇ। ਇਤਿਹਾਸ ਨੂੰ ਪੜ੍ਹੀਏ, ਇਹਦੀ ਜੀਵਨੀ ਨੂੰ ਪੜ੍ਹੀਏ ਦਸ਼ਰਥ ਮਾਝੀ ਨੂੰ, ਤਾਂ ਮਹਿਜ ਇੱਕ ਚੌਲਾਂ ਦੀ ਮੁੱਠ ਲੈ ਕੇ ਮਾਝੀ ਇਸ ਪਹਾੜ ਦੀ ਛਾਤੀ ਨੂੰ ਪੱਟਦਾ ਰਿਹਾ, ਤੋੜਦਾ ਰਿਹਾ, ਚੀਰਦਾ ਰਿਹਾ। ਮੈਂ ਮੇਰੇ ਸਾਥੀ ਨੂੰ ਆਖੂੰਗਾ ਇੱਕ ਵਾਰ ਇਹ ਰਸਤੇ ਨੂੰ ਵੀ ਉੱਪਰੋਂ ਖੜ੍ਹ ਕੇ ਤਸਵੀਰਾਂ ਨੇ ਜਿਹੜੀਆਂ ਉਹ ਦਿਖਾਈਆਂ ਜਾਣ। ਆਪਣੇ ਆਪ ਵਿੱਚ ਬੇਹੱਦ ਅਹਿਮ ਤਸਵੀਰਾਂ ਨੇ। ਇਹ ਉਸ ਆਸ਼ਕ ਦਾ ਜਜ਼ਬਾ ਸੀ, ਜਿਗਰਾ ਸੀ, ਜਿਸ ਨੇ ਆਹ ਰਸਤੇ ਨੂੰ, ਦਰਸ਼ਕ ਵੀਰੋ, ਜਿਹੜਾ ਤੁਸੀਂ ਵੇਖ ਰਹੇ ਹੋ, ਪੱਟ ਕੇ ਆਪਣੇ ਹੱਥਾਂ ਦੇ ਨਾਲ, ਹਥੌੜੀ ਤੇ ਸੈਣੀ ਦੇ ਨਾਲ, ਤੇਸੇ ਦੇ ਨਾਲ ਪੱਟ ਕੇ ਇਸ ਰਸਤੇ ਨੂੰ ਕੱਢਿਆ ਅਤੇ ਆਪਣੇ ਪਿੰਡ ਨੂੰ ਹੈ ਜਿਹੜਾ ਉਹ ਵਜ਼ੀਰਾਗੰਜ ਦੇ ਨਾਲ ਜੋੜਿਆ। ਅੱਗੇ ਤਸਵੀਰਾਂ ਨੇ ਤੁਹਾਨੂੰ ਦਿਖਾਵਾਂਗੇ, ਉਹਦੀ ਯਾਦ ਦੇ ਵਿੱਚ ਸਰਕਾਰ ਵੱਲੋਂ ਇੱਕ ਸਮਾਧੀ ਵੀ ਬਣਾਈ ਗਈ ਹੈ। ਸੋ ਅਸੀਂ ਨਾਲ ਨਾਲ ਚੱਲਦੇ ਹਾਂ ਤੇ ਇਹ ਥੱਲਿਓਂ ਜਾ ਕੇ ਵੀ ਆਪਾਂ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰਾਂਗੇ। ਲਗਭਗ 40-45 ਕਿਲੋਮੀਟਰ ਦੀ ਦੂਰੀ ਨੂੰ ਜੇ ਆਪਾਂ ਦੇਖੀਏ ਤਾਂ ਉਸ ਨੌਜਵਾਨ ਨੇ, ਸਾਹਸੀ ਨੌਜਵਾਨ ਨੇ 40 ਤੋਂ 45 ਕਿਲੋਮੀਟਰ ਦੀ ਦੂਰੀ ਨੂੰ ਮਹਿਜ 5-4 ਕਿਲੋਮੀਟਰ ਦੀ ਦੂਰੀ ਵਿੱਚ ਤਬਦੀਲ ਕਰ ਦਿੱਤਾ। ਸੋ ਅਸੀਂ ਇਸ ਟਾਈਮ ਉਸ ਪਹਾੜ ਦੇ ਉੱਤੇ ਖੜ੍ਹੇ ਸੀ ਤੇ ਮੈਂ ਮੇਰੇ ਸਾਥੀ ਨੂੰ ਆਖੂੰਗਾ ਬਚ ਕੇ, ਕਿਉਂਕਿ ਢਲਾਣ ਬਹੁਤ ਹੈ। ਧੰਨ ਹੈ ਉਹ ਮਾਂ ਦਾ ਪੁੱਤ ਜਿਹਨੇ ਇਸ ਪਹਾੜ ਨੂੰ ਕੱਟ ਕੇ ਰਸਤਾ ਜਿਹੜਾ ਉਹ ਕੱਢਿਆ ਹੋਵੇਗਾ। ਦੇਖਿਆ ਹੀ ਬਣਦਾ ਪਹਾੜ ਦੀ ਛਾਤੀ ਤੇ ਜਦੋਂ ਹਥਿਆਰ ਚੱਲਦਾ ਹੋਊ ਤਾਂ ਸਿਰ ਨੂੰ ਆਉਂਦਾ ਹੋਣਾ। ਦਰਸ਼ਕ ਵੀਰੋ, ਇਹ ਉਹ ਰਸਤਾ ਹੈ, ਇਹ ਉਹ ਰਸਤਾ ਹੈ ਜੋ ਮਾਝੀ ਨੇ ਆਪਣੇ ਹਥਿਆਰਾਂ ਦੇ ਨਾਲ, ਆਪਣੇ ਹੱਥਾਂ ਦੇ ਨਾਲ ਕੱਟ ਕੇ ਇਤਿਹਾਸ ਨੂੰ ਇੱਕ ਨਵਾਂ ਮੋੜ ਦਿੱਤਾ ਔਰ ਇਤਿਹਾਸ ਲਿਖਿਆ। ਭਾਵੇਂ ਕਿ ਬਾਅਦ ਵਿੱਚ ਸਰਕਾਰ ਨੇ ਥੋੜ੍ਹੀ ਬਹੁਤ ਮਦਦ ਵੀ ਕੀਤੀ, ਪਰ ਪਹਿਲਾਂ ਲੋਕ ਉਸ ਨੂੰ ਪਾਗਲ ਆਖ ਕੇ ਆਪਣੇ ਮਨ ਦੀ ਜਿਹੜੀ ਭੜਾਸ ਆ ਉਹ ਕੱਢਦੇ ਰਹੇ। ਸੋ ਇਹ ਉਹ ਰਸਤਾ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ, ਵਿਸ਼ਵ ਦੇ ਵਿੱਚ ਦਰਸ਼ਕ ਵੀਰੋ ਮਸ਼ਹੂਰ ਹੋ ਗਿਆ ਦਸ਼ਰਥ ਮਾਝੀ ਦਾ ਨਾਂ। ਤੇ ਠੀਕ ਹੈ, ਭਾਵੇਂ ਉਸ ਟਾਈਮ ਉਸ ਨੇ ਇਹ ਰਸਤਾ ਜਿਹੜਾ ਥੋੜ੍ਹੀ ਜਗ੍ਹਾ ਨੂੰ ਕੱਟਿਆ ਹੋਣਾ ਹੈ, ਕਿਉਂਕਿ ਉਸ ਤੋਂ ਬਾਅਦ ਸਰਕਾਰ ਵੱਲੋਂ ਆਪਣੇ ਪੱਧਰ ਤੇ ਇਸ ਦੇ ਹੱਲ ਲਈ, ਤਾਂ ਕਿ ਲੋਕਾਂ ਨੂੰ, ਉੱਧਰਲੇ ਲੋਕਾਂ ਨੂੰ ਇੱਧਰ ਜਾਣ ਦੇ ਲਈ ਜਗ੍ਹਾ ਜਿਹੜੀ ਉਹ ਨਸੀਬ ਹੋਵੇ, ਹਸਪਤਾਲ ਦੇ ਵਿੱਚ ਇਲਾਜ ਖੁਣੋਂ ਲੋਕ ਸੀ ਜਿਹੜੇ ਉਹ ਉੱਥੇ ਮਰ ਰਹੇ ਸੀ। ਜਦੋਂ ਮਾਝੀ ਨੇ ਇਸ ਪਹਾੜ ਦੇ ਨਾਲ ਮੱਥਾ ਲਾਇਆ, ਫੌਲਾਦੀ ਜਿਗਰੇ ਦਾ ਮਾਲਕ ਮਾਝੀ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਆਪਣਾ ਨਾਂ ਹੈ ਜਿਹੜਾ ਉਹ ਦਰਜ ਕਰ ਗਿਆ। ਦਰਸ਼ਕ ਵੀਰੋ, ਅਸੀਂ ਤੁਹਾਨੂੰ ਇੱਕ ਸਥਾਨਕ ਨਿਵਾਸੀ ਹੈ ਜੋ ਸ਼ਾਇਦ ਇੱਥੋਂ ਨੇੜੇ ਇਹਨਾਂ ਦਾ ਪਿੰਡ ਹੈ, ਉਹਦੇ ਨਾਲ ਗੱਲ ਕਰਵਾਉਂਦੇ ਹਾਂ। ਠੀਕ ਹੈ, ਬੋਲੀ ਦੀ ਭਾਵੇਂ ਥੋੜ੍ਹੀ ਬਹੁਤ ਦਿੱਕਤ ਹੈ। कौन था मांझी, क्या जानते हैं आप उसके बारे में?
दशरथ मांझी एक वो इंसान थे जो खुद ही अपने छेनी हथौड़ी के दम से पूरे पहाड़ को काट दिए। ये देखिए पहाड़, ये पूरे अपने उस टाइम पे छेनी हथौड़े के दम से काटे हैं।
हाँ।
उन्होंने जो भी किया है, जो फिल्म बना उनके ऊपर पे बना।
फिल्म भी बना है ना?
हाँ, फिल्म भी बना है, दशरथ मांझी माउंटेन दशरथ मांझी है।
हम्म हम्म हम्म
तो वो फिल्म बना, पर उस पर उनको कुछ पैसे के बारे में बात हुआ था, जो बॉलीवुड वाले ने बोला था कि देंगे, बट उन्होंने नहीं दिया है।
ਹੂੰ
ये उनके
ਦਰਸ਼ਕ ਵੀਰੋ, ਇੱਕ ਹੋਰ ਅਹਿਮ ਗੱਲ ਹੈ ਵੀ ਦਸ਼ਰਥ ਮਾਝੀ ਨੂੰ ਸਾਡੇ ਬਾਲੀਵੁੱਡ ਵਾਲਿਆਂ ਨੇ ਆਖਿਆ ਕਿ ਅਸੀਂ ਪੈਸੇ ਵੀ ਦਵਾਂਗੇ ਜਿਹੜੀ ਉਹਨਾਂ ਨੇ ਫਿਲਮ ਦਾ ਨਿਰਮਾਣ ਕੀਤਾ ਸੀ, ਪਰ ਉਹ ਦਿੱਤੇ ਨਹੀਂ।
नहीं, जो अमाउंट का, हाँ, जो अमाउंट हुआ था डिस्कस वो नहीं दिया है।
ਉਹ ਵੀ ਇਹਨਾਂ ਦਾ ਆਖਣਾ ਵੀ ਉਹ ਵੀ ਨਹੀਂ ਦਿੱਤੇ ਜੋ ਪੈਸੇ ਸੀ।
उसमें से कुछ कम वैसे कुछ ऐसे मिला, पर उनको जो, हाँ
बहुत बहुत महान आदमी था। माउंटेन मैन, यहाँ के लोग मानते हैं उसको।
हाँ, यहाँ आगे में उनका स्टैचू बना हुआ है, हाँ, भवन है।
ਸਮਾਧੀ, ਹਾਂ, ਸਟੈਚੂ ਬਣਾ ਹੋਇਆ। ਸੋ ਇਹ ਸਨ ਇੱਥੋਂ ਦੇ ਵਸਿੰਦੇ ਜਿਹੜੇ ਆਪਣੇ ਆਪ ਵਿੱਚ ਇੱਕ ਬੇਹੱਦ ਮਹਾਨ ਆਦਮੀ ਮੰਨ ਕੇ ਜਿਹੜਾ ਉਹ ਮਾਂਝੀ ਨੂੰ ਚੱਲ ਰਹੇ ਨੇ। ਸੋ ਅਸੀਂ ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ ਜਿੱਥੇ ਉਹਨਾਂ ਦੀ ਜਿਹੜੀ ਸਮਾਧੀ ਆ, ਆਪਾਂ ਆਖ ਲਈਏ ਸਟੈਚੂ ਬਣਿਆ ਹੋਇਆ, ਉਹ ਵੀ ਤੁਹਾਨੂੰ ਤਸਵੀਰਾਂ ਵੀਡੀਓ ਵਿਖਾਉਂਦੇ ਹਾਂ। ਅਸੀਂ ਚਾਹਾਂਗੇ ਕਿ ਤੁਹਾਨੂੰ ਇੱਕ ਵਾਰ ਫਿਰ ਜਿਹੜੀ ਇਹ ਰਸਤੇ ਦੀਆਂ ਤਸਵੀਰਾਂ ਨੇ ਦਿਖਾਈਆਂ ਜਾਣ। ਠੀਕ ਹੈ, ਉਸ ਤੋਂ ਬਾਅਦ ਸਰਕਾਰ ਨੇ ਭਾਵੇਂ ਆਪਣੇ ਪੱਧਰ ਤੇ ਇਹ ਪਹਾੜ ਕੱਟ ਕੇ ਰਸਤਾ ਥੋੜ੍ਹਾ ਚੌੜਾ ਕਰਤਾ, ਫਿਰ ਸ਼ਾਇਦ ਜਿਹੜੀ ਲਗਭਗ ਸੜਕ ਹੈ ਮੈਨੂੰ ਲੱਗਦਾ ਉਹ ਵੀ 10-12 ਫੁੱਟ ਦੇ ਕਰੀਬ ਹੈ, ਪਰ ਮਾਂਝੀ ਨੇ ਲੰਘਣ ਜੋਗਾ ਰਸਤਾ ਪਹਾੜ ਦੇ ਉੱਧਰ ਆਪਣਾ ਬਣਾ ਲਿਆ ਸੀ ਤਾਂ ਕਿ ਇੱਧਰਲੇ ਲੋਕਾਂ ਨੂੰ ਉੱਧਰ ਜਾਣਾ ਸੌਖਾਲਾ ਹੋ ਸਕੇ। ਦਰਸ਼ਕ ਵੀਰੋ, ਅਸੀਂ ਲੈ ਚੱਲਦੇ ਹਾਂ ਤੁਹਾਨੂੰ ਦਸ਼ਰਥ ਮਾਂਝੀ ਹੋਰਾਂ ਦੀ ਸਮਾਧੀ ਦੇ। ਮੈਂ ਮੇਰੇ ਸਾਥੀ ਨੂੰ ਆਖੂੰਗਾ ਵੀ ਇੱਕ ਵਾਰ ਤਸਵੀਰਾਂ ਨੇ ਦਿਖਾਈਆਂ ਜਾਣ। ਇਹ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਬੁੱਤ ਹੈ ਜਿਹੜਾ ਸਟੈਚੂ ਹੈ ਉਹ ਬਣਾਇਆ ਗਿਆ ਹੈ।
ਬਿਹਾਰ ਦੀ ਸਰਕਾਰ ਵੱਲੋਂ। ਉਹਨਾਂ ਦੇ ਲੜਕੇ ਵੀ ਇੱਥੇ ਮਾਂਝੀ ਸਾਹਿਬ ਦੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਹੈ ਜਿਹੜੀ ਅਸੀਂ ਕਰਦੇ ਹਾਂ। ਇੱਕ ਵਾਰ ਪੂਰੀ ਤਰ੍ਹਾਂ ਸਮਾਧੀ ਨੂੰ ਦਿਖਾ ਦਿੱਤਾ ਜਾਵੇ। ਆਜੋ ਜੀ, ਇੱਕ ਵਾਰ ਉਹਨਾਂ ਦੇ ਮਾਂਝੀ ਸਾਹਿਬ ਦੇ ਬੇਟੇ ਨੇ ਜਿਹੜੇ, ਉਹਨਾਂ ਨਾਲ ਗੱਲ ਕਰਵਾ ਦਈਏ। बाबा, क्या नाम है आपका?
हमरा भागीरथ मांझी।
भागीरथ मांझी। कितने टाइम में काट डाला था पहाड़ मांझी साहब ने?
22 साल लगा।
22 साल। क्यों काटा?
रास्ता नहीं था, पहाड़ दरार था।
उधर जाने के लिए?
हाँ।
अच्छा।
वीरगंज बाजार है।
क्यों काटने की जरूरत ਪਈ?
पहाड़ दरार था, जाने आने में बहुत मुश्किल था।
अच्छा।
हाँ, इसीलिए काटा गया कि जनता लिए रास्ता को बना दिया, तो 22 साल लगा।
22 साल में काटा?
22 साल।
और 22 साल में ਮੀਂਹ ਹਨੇਰੀ आया होगा, बीमार होया होगा?
ना ना।
हाँ।
सांझ सुबह लगल रहते थे, दिन भर मजदूरी करे, हर दूसरे जाते किसान को।
काम करते थे?
काम करते थे।
रात को?
रात को घरे रहते हैं।
24 घंटे काम करते थे?
हाँ।
अच्छा, कोई और लगा उसके साथ?
नहीं।
अकेले?
अकेले। सब कह दिया कि पागल हो गया है।
हाँ।
पहाड़िया में लगल रहता है, ये पागल हो गया कि एक आदमी से कहीं रास्ता बनेगा? और हक मट्टी न है कि कबाड़ बिक देना। ये तो है पहाड़, तो ऊ प्रण ठान लिया कि जितना दिन में हम ये रास्ता को बना देंगे। तो 22 साल लगा।
लगातार?
हाँ, 22 साल लगा।
पुलिस ने भी पकड़ लिया था एक बार मांझी साहब?
ना ना, पुलिस क्या करेगा?
नहीं, बोला था कि मिट्टी वालों ने शिकायत कर दी थी।
ना, ये सब नहीं
फिर बिहार सरकार ने क्या दिया इसके बदले में?
उसका बदले में पक्की रोड मांगा, अस्पताल मांगा, थाना मांगा, किसान भवन, ये सब चार काम मांगा।
हाँ। हाँ।
बाल बच्चा लिए कुछ नहीं मांगा।
अच्छा।
हाँ, नीतीश कुमार पूरा किया।
25 एकड़ जमीन दिया? हाँ।
5 एकड़ जमीन दिया है तो यहाँ घर है दशरथ नगर। और जमीन दिया है करजानी में, तो वो पत्थर तत्थर है।
अच्छा।
पत्थर उपी है।
अच्छा।
तो ऐसी पड़ा हुआ है।
रोटी के लिए कुछ नहीं दिया?
नहीं, कुछ नहीं।
अच्छा।
बंजर है, इसमें का हो।
आपकी उम्र कितनी है?
हमरा लगा 60।
60 वर्ष।
पेंशन नहीं लगा कुछ।
पेंशन लगी है?
पेंशन लगी तो का कर, महीना में 500 रुपया का होगा?
अच्छा।
का होगा?
जब उन्होंने पहाड़ चीरना शुरू किया तो उनकी उम्र कितनी थी?
उसका उम्र हम क्या बताएं, 60-70 ऊपर है।
अच्छा, कितने भाई बहन हो आप?
हम भाई बहन दो ठो है, बहन गुजर गया।
अच्छा।
उसका तीन लड़का है।
अच्छा।
हमरा एक लड़की है, लड़का ना।
ਸੋ ਇੱਕ ਵਾਰ ਅਸੀਂ ਫੇਰ ਉਹਨਾਂ ਦੀ ਸਮਾਧੀ ਹੈ ਜਿਹੜੀ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਭਾਵੇਂ ਕਿ ਪਰਿਵਾਰ ਦਾ ਗਿਲਾ ਜ਼ਰੂਰ ਹੈ ਕਿ ਸਰਕਾਰ ਨੇ ਉਹਨਾਂ ਦੀ ਬਾਂਹ ਹੈ ਜਿਹੜੀ ਉਹ ਨਹੀਂ ਫੜੀ, ਕਿਉਂਕਿ ਉਹਨਾਂ ਨੇ ਆਖਿਆ ਕਿ ਉਹਨਾਂ ਕੋਲ ਰੋਜੀ ਰੋਟੀ ਦਾ ਵੀ ਕੋਈ ਜਿਹੜਾ ਸਾਧਨ ਹੈ ਉਹ ਨਹੀਂ ਹੈ। ਠੀਕ ਹੈ, ਆਪਣੇ ਆਪ ਵਿੱਚ ਇੱਕ ਅਹਿਮ ਤੇ ਇਤਿਹਾਸ ਦੀ ਜਿਹੜੀ ਵਿਲੱਖਣ ਘਟਨਾ ਬਿਹਾਰ ਦੇ ਇਸ ਛੋਟੇ ਜਿਹੇ ਪਿੰਡ ਦੇ ਵਿੱਚ ਘਟੀ ਹੈ, ਪਰ ਉੱਥੇ ਸਰਕਾਰ ਤੇ ਵੀ ਕਈ ਸਵਾਲ ਖੜ੍ਹੇ ਹੁੰਦੇ ਨੇ ਕਿ ਇੱਕ ਇਨਸਾਨ ਨੇ ਪਹਾੜ ਨੂੰ ਕੱਟ ਕੇ ਦੂਜੇ ਪਾਸੇ ਜਾਣ ਦੇ ਲਈ ਭਾਵੇਂ ਰਸਤਾ ਤਾਂ ਬਣਾ ਦਿੱਤਾ, ਪਰ ਸਰਕਾਰ ਵੱਲੋਂ ਉਸ ਨੂੰ ਪੂਰਾ ਬਣਦਾ ਜਿਹੜਾ ਮਾਣ ਹੈ ਉਹ ਨਹੀਂ ਦਿੱਤਾ ਗਿਆ। ਇਹ ਪਰਿਵਾਰ ਦਾ ਆਖਣਾ ਹੈ। ਇਹ ਜਿਹਦੇ ਨਾਲ ਅਸੀਂ ਗੱਲ ਕਰ ਰਹੇ ਸੀ, ਇਹ ਦਸ਼ਰਥ ਮਾਂਝੀ ਹੋਰਾਂ ਦਾ ਪੁੱਤਰ ਹੈ, ਭਾਗੀਰਥ ਮਾਂਝੀ ਇਹਨੂੰ ਕਹਿੰਦੇ ਨੇ। ਸੋ ਬਿਲਕੁਲ ਸਾਡੀ ਇੱਛਾ ਸੀ ਕਿ ਅਸੀਂ ਪਿਛਲੇ ਸਮੇਂ ਤੋਂ ਪਹਿਲਾਂ ਜਦ ਇੱਥੇ ਆਏ ਸੀ, ਉਦੋਂ ਵੀ ਇਸ ਜਗ੍ਹਾ ਨੂੰ ਕਵਰ ਕੀਤਾ ਸੀ Ajit ਜਰੀਏ, ਤੇ ਅੱਜ ਵੀ Ajit ਟੀਵੀ ਜਰੀਏ ਆਪਣੇ ਦਰਸ਼ਕਾਂ ਨੂੰ ਵਿਖਾਉਣਾ ਚਾਹਾਂਗੇ ਕਿ ਇੱਕ ਇਨਸਾਨ ਨੇ ਉਹ ਕੰਮ ਕੀਤਾ ਜੋ ਸੈਂਕੜੇ ਹਜ਼ਾਰਾਂ ਲੋਕ ਵੀ ਨਹੀਂ ਕਰ ਸਕਦੇ। ਮਾਂਝੀ ਤੋਂ ਮਨਜਿੰਦਰ ਸਿੰਘ ਸਰੌਦ ਦੀ ਰਿਪੋਰਟ।